ਬਹੁਤ ਸ਼ੁਕਰੀਆ ਡਿਪਟੀ ਜੀ। ਗੁਰਪ੍ਰੀਤ ਜੀ ਮੇਰੇ ਵੱਡੇ ਭਰਾ, ਮੇਰੇ ਪਰਮ ਮਿੱਤਰ, ਮੇਰੇ ਇੱਧਰ ਜਾਣ ਮੇਰੇ ਗੁਰੂਦੇਵ, ਮੇਰੇ ਉਸਤਾਦ। ਔਰ ਮਜ਼ੇ ਦੀ ਗੱਲ ਹੈ ਕਿ ਅਸੀਂ ਤਿੰਨੇ ਹੀ ਅੱਜ ਮੰਚ ਤੇ ਖੜੇ ਆ। ਪ੍ਰਭਪ੍ਰੀਤ ਵੀ ਇੱਥੇ ਸੀ ਕਿਤੇ, ਆਜੋ ਆਜੋ। ਦੋਸਤੀ, ਸਾਡਾ ਪਿਆਰ, ਇਹ ਰਿਸ਼ਤਾ ਕਿਵੇਂ ਬਣਿਆ, ਮੈਨੂੰ ਮੈਂ ਆਪਣੇ ਬੇਟੇ ਨੂੰ ਸੁਣਾ ਰਿਹਾ ਸੀ ਅੱਜ ਤੋਂ ਦਸ ਕੁ ਦਿਨ ਪਹਿਲਾਂ। ਉਹ ਸਾਹਮਣੇ ਬੈਠਾ ਹੈ ਮੇਰਾ ਬੇਟਾ, ਮੋਬਾਈਲ ਖੋਲ ਕੇ ਮੈਨੂੰ ਨਹੀਂ ਸੁਣ ਰਿਹਾ। ਉਹ ਰੋਜ਼ ਇੱਕ ਬੰਦੇ ਨੂੰ ਬਰਦਾਸ਼ਤ ਕਰਨਾ ਔਖਾ ਵੀ ਬੜਾ।
ਵਾਹ ਵਾਹ।
ਮੁੰਡਾ ਮੁੰਡਾ ਸੱਚਾ ਮੇਰਾ, ਉਹਨੇ ਘਰ ਜਾ ਕੇ ਵੀ ਮੈਨੂੰ ਹੀ ਸੁਣਨਾ, ਗੱਡੀ 'ਚ ਵੀ ਸੁਣਦੇ ਹੀ ਜਾਣਾ, ਤਾਂ ਮੋਬਾਈਲ ਖੋਲ ਲੈਂਦਾ। ਪਰ ਇਹਨੂੰ ਮੈਂ ਦੱਸ ਰਿਹਾ ਸੀ ਸੁਖਨ ਨੂੰ, ਮੈਂ ਕਿਹਾ ਬੇਟਾ ਇੱਕ ਦਿਨ ਉਹ ਜ਼ਿੰਦਗੀ 'ਚ ਕਿਵੇਂ ਬਦਲ ਜਾਂਦਾ ਤੁਹਾਡਾ ਸਾਰਾ ਕੁਝ ਹੀ। ਇੱਕ ਕੰਪੀਟੀਸ਼ਨ, ਕਮਲ ਪੈਲੇਸ ਇੱਕ ਕੰਪੀਟੀਸ਼ਨ, ਅੱਜ ਤੋਂ ਪੈਂਤੀ ਸਾਲ ਪੁਰਾਣੀ ਗੱਲ ਹੈ।
ਅੱਛਾ ਅੱਛਾ।
ਇੱਕ ਕੰਪੀਟੀਸ਼ਨ ਸੀ ਮੋਨੋ ਐਕਟਿੰਗ ਦਾ, ਮੈਂ ਉੱਥੇ ਪਾਰਟਿਸਿਪੇਟ ਕਰਨ ਆਇਆ। ਕਾਲਾ ਜਿਹਾ ਪਟਕਾ ਛੋਟਾ ਜਿਹਾ ਬੰਨਿਆ ਹੁੰਦਾ ਸੀ ਮੇਰੇ, ਨਿਆਣਾ ਜਿਹਾ ਹੁੰਦਾ ਸੀ। ਪ੍ਰਭਪ੍ਰੀਤ ਨੇ ਵੀ ਪਾਰਟਿਸਿਪੇਟ ਕੀਤਾ ਸੀ। ਇਹਨੂੰ ਬੜਾ ਹੁੰਦਾ ਸੀ ਵੀ ਮੈਨੂੰ ਮੋਨੋ ਐਕਟਿੰਗ 'ਚ ਕੋਈ ਹਰਾ ਨਹੀਂ ਸਕਦਾ। ਇਹ ਪਤੰਗ ਵਾਲੀ ਮੋਨੋ ਐਕਟਿੰਗ ਕਰਦਾ ਹੁੰਦਾ ਸੀ। ਪੈਂਤੀ ਸਾਲ ਪਹਿਲਾਂ ਮੈਂ ਹਰਾਤਾ ਪ੍ਰਭਪ੍ਰੀਤ ਨੂੰ।
ਆਏ ਹਾਏ,
ਇਸ ਵੱਡੇ ਫਨਕਾਰ ਨੂੰ ਹਰਾਤਾ।
ਹੈਂ? ਨਹੀਂ ਨਹੀਂ ਨਹੀਂ, ਵੱਡਾ ਉਦੋਂ ਵੀ ਨਹੀਂ ਸੀ, ਏਦਾਂ ਨਾ ਕਰ।
ਉਹਦੇ ਤਾਂ
ਤੇ ਮੈਂ ਹਰਾਤਾ। ਇਹ ਦੋ ਭਰਾਵਾਂ ਨੂੰ ਟੈਨਸ਼ਨ ਬੜੀ ਹੋਈ, ਕਹਿੰਦੇ ਯਾਰ ਇੰਨਾ ਸਾਡਾ ਨਾਮ ਹੈ ਜਲੰਧਰ 'ਚੋਂ ਗਿਆਨੀ ਜਿਹਾ ਆਇਆ, ਕਹਿੰਦੇ ਇੱਕ, ਕਹਿੰਦੇ ਉਹ ਫਸਟ ਪੋਜੀਸ਼ਨ ਲੈ ਗਿਆ। ਪਰ ਲੈ ਵੀ ਕਿੱਦਾਂ ਗਿਆ, ਕਿਉਂਕਿ ਉੱਥੇ ਜੱਜ ਬਹੁਤ ਫੇਅਰ ਬੈਠਾ ਸੀ। ਉਦੋਂ ਮੈਂ ਵੀ ਨਹੀਂ ਸੀ ਭਾਜੀ ਨੂੰ ਜਾਣਦਾ, ਪਰ ਮੈਂ ਫੈਨ ਬਹੁਤ ਸੀ ਇਹਨਾਂ ਦਾ। ਵਿੱਕੀ ਭਾਜੀ ਉਦੋਂ ਜੱਜਮੈਂਟ ਤੇ ਬੈਠੇ ਸੀ। ਇਹਨਾਂ ਨੂੰ ਮੈਂ ਲੱਗਾ ਹੋਣਾ ਫਸਟ, ਇਹਨਾਂ ਨੇ ਮੈਨੂੰ ਫਸਟ ਕੱਢਤਾ।
ਉਹ ਮੈਨੂੰ ਤੂੰ ਨਹੀਂ ਲੱਗਾ, ਮੈਨੂੰ ਇਹ ਕਿਤੇ ਵੀ ਨਹੀਂ ਨਜ਼ਰ ਆਏ ਤੇ ਅੱਜ ਨਜ਼ਰ ਹੀ ਇਹ ਆਂਡੇ ਨੇ।
ਤੇ ਮਜ਼ੇ ਦੀ ਗੱਲ ਇਹ ਹੈ ਕਿ ਜਦੋਂ ਪ੍ਰਭਪ੍ਰੀਤ ਸੈਕਿੰਡ ਆਇਆ, ਮੈਂ ਜੱਜ ਸਾਹਿਬ ਦੀ ਨਜ਼ਰਾਂ 'ਚ ਉਦੋਂ ਫਸਟ ਆਇਆ। ਉਹਦੇ ਨਾਲੋਂ ਵੀ ਜ਼ਿਆਦਾ ਇੱਕ ਪਿਆਰਾ ਜੈਸਚਰ ਸੀ। ਮੇਰੇ ਕੋਲ ਵੀ ਹੈਗਾ ਫੋਨ ਭਰਾਵਾ, ਰੱਖ ਦੇ, ਦੇਖ ਲਿਆ। ਇਹਨਾਂ ਕੋਲ ਭਾਜੀ ਸੋਲਾਂ ਪ੍ਰੋ ਮੈਕਸ ਹੈ, ਠੀਕ ਹੈ,
ਇਸ ਇਸ ਤੋਂ ਵੱਡਾ ਤਾਂ ਨਹੀਂ।
ਨਵਾਂ ਵੀ ਲੈਣ ਵਾਲੇ ਨੇ। ਹੋਰ ਦੱਸੋ, ਹੁਣ ਨਾ ਕੱਢੀ ਫੋਨ ਬਾਹਰ। ਸੋ ਮੈਂ ਮਜ਼ੇ ਦੀ ਗੱਲ ਜਿਹੜੀ ਦੱਸਣ ਲੱਗਾ ਇਹ ਹੈ ਕਿ ਉੱਥੇ ਇੱਕ ਰਿਸ਼ਤਾ ਤਾਂ ਮੇਰਾ ਵਿੱਕੀ ਭਾਜੀ ਨਾਲ ਬਣਿਆ। ਮੈਂ ਇਹਨਾਂ ਦਾ ਉਪਾਸਕ ਸੀ, ਫੈਨ ਸੀ। ਮੈਨੂੰ ਸੀ ਵੀ ਕਿਸੇ ਦਿਨ ਭਾਜੀ ਨਾਲ ਮੁਲਾਕਾਤ ਹੋ ਜਾਏ, ਮੇਰੀ ਜ਼ਿੰਦਗੀ ਬਦਲ ਜਾਏਗੀ। ਉਦੋਂ ਇਹਨਾਂ ਨੇ ਮੈਨੂੰ ਜੱਜ ਕੀਤਾ, ਮੈਂ ਫਸਟ ਆ ਗਿਆ। ਅਗਲੇ ਦਿਨ ਸੜਕ ਤੇ ਮਿਲੇ ਕਿਤੇ ਵੈਸੇ ਹੀ, ਕਿਉਂਕਿ ਮੈਂ ਰਹਿੰਦਾ ਹੀ ਇਹਨਾਂ ਦੇ ਰਾਹਾਂ 'ਚ ਹੁੰਦਾ ਸੀ, ਸੜਕ ਤੇ ਹੀ ਮਿਲਣਾ ਸੀ। ਮੈਨੂੰ ਉਦੋਂ ਤੋਂ ਇਹਨਾਂ ਨੇ ਆਪਣੇ ਨਾਲ ਜੋੜ ਲਿਆ ਤੇ ਇੰਨਾ ਕੁਝ ਹਾਸਲ ਹੋਇਆ।
ਵਾਹ।
ਤੇ ਅੱਜ ਇਸ ਇਸ ਥਾਂ ਤੇ ਮੈਂ ਕਿਉਂ ਆ, ਇਹਨਾਂ ਨਾਲ ਮੇਰਾ ਕੀ ਰਿਸ਼ਤਾ ਮੇਰੇ ਭਰਾਵਾਂ ਤੋਂ ਵੀ ਵੱਧ ਕਿਉਂ ਹੈ? ਇਹਨਾਂ ਨੂੰ ਲੱਗਦਾ ਸੀਗਾ ਵੀ ਅੱਜ ਇਹਨੇ ਆਉਣਾ ਨਹੀਂ। ਅੱਠ ਫੋਨ ਇਹਨੇ ਵੀ ਕੀਤੇ, ਮਿਸ ਕਾਲਾਂ ਮੈਂ ਚੱਕਿਆ ਹੀ ਨਹੀਂ, ਮੈਂ ਕਿਹਾ ਸਰਪ੍ਰਾਈਜ਼ ਹੀ ਦੇਣਾ।
ਸੱਤ ਫੋਨ ਕੀਤੇ, ਝੂਠ ਬੋਲ ਰਿਹਾ।
ਅੱਠਵਾਂ ਮੈਂ ਕੱਟਤਾ ਸੀ, ਉਹ ਵੀ ਦੱਸ। ਤੇ ਪ੍ਰਭਪ੍ਰੀਤ, ਮੈਂ ਦੱਸ ਰਿਹਾ ਕਿ ਰਿਸ਼ਤਾ ਕਿਵੇਂ ਬਣਿਆ, ਗੁਰੂ ਜੀ ਨਾਲ ਵੀ ਉਸੇ ਰਾਤ ਹੀ ਬਣਿਆ। ਸਭ ਤੋਂ ਦੁਨੀਆ ਦਾ ਸਵੀਟੈਸਟ ਜੈਸਚਰ ਉਸ ਕੰਪੀਟੀਸ਼ਨ ਤੋਂ ਬਾਅਦ ਗੁਰਪ੍ਰੀਤ ਜੀ, ਪ੍ਰਭਪ੍ਰੀਤ ਜੀ, ਇਹਨਾਂ ਨੂੰ ਖੁੰਦਕ ਮੇਰੇ ਤੇ ਆਈ ਕਿ ਇਹ ਬੰਦਾ ਕਿੱਦਾਂ ਜਿੱਤ ਗਿਆ, ਪਰ ਮੈਨੂੰ ਬਾਹਰ ਆ ਕੇ ਮਿਲੇ ਔਰ ਦਿਲੋਂ ਇਹਨਾਂ ਨੇ ਕਿਹਾ ਕਿ ਤੇਰੀ ਆਈਟਮ ਬਹੁਤ ਵਧੀਆ ਸੀ, ਤੂੰ ਜਿੱਤਿਆ ਇਹਦੇ ਤੋਂ ਤਾਂ ਹੀ ਕਿ ਤੇਰੀ ਆਈਟਮ ਹੀ ਅੱਛੀ ਸੀ। ਮੈਨੂੰ ਵਾਹਿਗੁਰੂ ਦੀ ਸਹੁੰ, ਮੈਨੂੰ ਅੱਜ ਵੀ ਯਾਦ ਹੈ, ਗੁਰਪ੍ਰੀਤ ਨੇ ਮੈਨੂੰ ਵੀਹ ਰੁਪਈਏ ਉਸ ਟਾਈਮ 'ਚ ਜੇਬ 'ਚੋਂ ਕੱਢ ਕੇ ਦਿੱਤੇ। ਜਿੱਦਾਂ ਅੱਜ ਕੋਈ ਕਿਸੇ ਨੂੰ ਭਾਵੇਂ ਦੋ ਹਜ਼ਾਰ ਦੇ ਦੇਵੇ, ਉਹਦੀ ਵੈਲਿਊ ਸ਼ਾਇਦ ਅੱਜ ਉਨੀ ਨਾ ਹੋਵੇ, ਪਰ ਮੈਂ ਮੈਨੂੰ ਯਾਦ ਹੈ ਕਿਹੜੇ ਟੁੱਟੇ ਸਾਈਕਲ ਤੇ ਆਇਆ ਸੀ ਕੰਪੀਟੀਸ਼ਨ ਤੇ, ਮੇਰੇ ਲਈ ਉਹ ਵੀਹ ਰੁਪਏ ਬੜੇ ਇੰਪੋਰਟੈਂਟ ਸੀਗੇ। ਇਹ ਉਹ ਵੀਹ ਰੁਪਏ ਵਾਕਈ ਮੇਰੇ ਅੰਦਰ ਇਹਨਾਂ ਨੇ ਮੈਨੂੰ ਦਿੱਤੇ ਨਹੀਂ ਸੀ, ਮੇਰੇ ਅੰਦਰ ਬੀਜ ਦਿੱਤੇ ਸੀ, ਉਹਦੇ ਚੋਂ ਦੋਸਤੀ ਦਾ ਬੂਟਾ ਫੁੱਟਦਾ, ਉਹ ਰੁੱਖ ਬਣਦਾ। ਔਰ ਇਹ ਉਮਰਾਂ ਦੀਆਂ ਸਾਂਝਾਂ ਨੇ। ਇਹ ਜਦ ਤੱਕ ਮੈਂ ਹੈਗਾ, ਮੈਂ ਜੋ ਮਰਜ਼ੀ ਦੇ ਦਿਆਂ, ਮੈਂ ਤੁਹਾਡੇ ਉਹ ਵੀਹ ਰੁਪਏ ਨਹੀਂ ਦੇ ਸਕਦਾ, ਕਿਉਂਕਿ ਆਈ ਸਵੇਅਰ ਅਪਨ ਗੋਡ, ਉਦੋਂ ਮੇਰੇ ਘਰ 'ਚ ਉਸ ਵੀਹ ਰੁਪਏ ਦੀ ਵੀ ਲੋੜ ਸੀ, ਮੈਨੂੰ ਸਰਪਲਸ ਨਹੀਂ ਸੀ ਮਿਲਿਆ। ਕਹਿਣ ਦਾ ਮਤਲਬ ਇਹ ਹੈ ਕਿ ਵੀਹ ਰੁਪਈਏ ਇਹਨਾਂ ਨੇ ਮੈਨੂੰ ਜਿਹੜੇ ਮੈਂ ਜਦੋਂ ਘਰ ਲੈ ਕੇ ਗਿਆ ਨਾ, ਜਿਹੜਾ ਮੈਨੂੰ ਕੰਪੀਟੀਸ਼ਨ 'ਚੋਂ ਮਿਲੀ ਸੀ ਫਲਾਸਕ, ਮੈਂ ਘਰ ਜਾ ਕੇ ਦੋਵੇਂ ਚੀਜ਼ਾਂ ਰੱਖੀਆਂ ਮੰਮੀ ਡੈਡੀ ਅੱਗੇ, ਕਿਹਾ ਫਲਾਸਕ ਮਿਲੀ ਹੈ ਤੇ ਵੀਹ ਰੁਪਏ। ਉਹਨਾਂ ਫਲਾਸਕ ਚੁੱਕ ਕੇ ਸਾਈਡ ਤੇ ਚਲ ਆ, ਤਾਂ ਕਹਿੰਦੇ ਫੇਰ ਕੰਮ ਆਏਗੀ ਬੇਟੇ, ਆਹ ਵਧੀਆ ਹੋਇਆ।
ਹਾਂ, ਜਿਹੜਾ ਵੀਹ ਕੱਢ ਲਏ।
ਇਹਨਾਂ ਦੋਵਾਂ ਭਰਾਵਾਂ ਨੂੰ ਅਸੀਂ ਮਾਈਕ ਹੀ ਨਹੀਂ ਫੜਾਇਆ, ਕਿਉਂਕਿ ਦੋਵੇਂ ਬਹੁਤ ਖਤਰਨਾਕ ਨੇ। ਜੇ ਮਾਈਕ ਇਹਨਾਂ ਕੋਲ ਹੁੰਦਾ ਫਿਰ ਅਸੀਂ ਭੱਜ ਜਾਣਾ ਸੀ।
ਇਹਨਾਂ ਨੂੰ ਪਤਾ ਹੁੰਦਾ ਤੇ ਚਾਰ ਮਾਈਕ ਮੰਗਾਉਂਦੇ।
ਨਹੀਂ ਨਹੀਂ ਭਾਜੀ, ਮੈਂ ਕਿਹਾ ਸੀ ਦੋ ਤੋਂ ਵੱਧ ਨਹੀਂ ਲਿਆਉਣੇ।
ਅੱਛਾ।